Jungle. Audio Jungle.
ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ Malwa mv TV ਅਤੇ ਨਿਊਜ਼ ਟੂਡੇ ਪੰਜਾਬ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਦੀਆਂ। ਜੀ ਬਿਲਕੁਲ, ਜਾਣਕਾਰੀ ਦੇ ਦਿੰਦੇ ਆ ਕਿ ਸ- ਸਰਕਾਰੀ ਸਿਵਲ ਹਸਪਤਾਲਾਂ ਦੇ ਵਿੱਚ ਓ ਪੀ ਡੀ ਹੈ ਜਿਹੜੀ ਪੂਰਨ ਤੌਰ ਤੇ ਬੰਦ ਕਰ ਦਿੱਤੀਆਂ ਗਈਆਂ ਨੇ। ਜੀ ਬਿਲਕੁਲ, ਪੀ ਸੀ ਐਸ ਐਮ ਡਾਕਟਰਾਂ ਦੇ ਵੱਲੋਂ ਆਪਣੀ ਹੱਕਾਂ ਮੰਗਾਂ ਨੂੰ ਲੈ ਕੇ ਜਿਹੜੀ ਭੁੱਖ ਹੜਤਾਲ ਹੈ ਉਹ ਕੀਤੀ ਗਈ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਹਸਪਤਾਲ ਦੀਆਂ। ਤੁਸੀਂ ਦੇਖ ਸਕਦੇ ਹੋ ਕਿ ਸਰਕਾਰੀ ਹਸਪਤਾਲ ਭਵਾਨੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਜਿਹੜਾ ਡਾਕਟਰ ਦੇ ਕਮਰੇ ਨੂੰ ਓ ਪੀ ਡੀ, ਜਿਹੜਾ ਓ ਪੀ ਡੀ ਦਾ ਕਮਰਾ, ਉਸ ਨੂੰ ਤਾਲਾ ਲੱਗਿਆ ਹੋਇਆ ਤੇ ਜਿਹੜੇ ਮਰੀਜ਼ ਨੇ ਉਹ ਵੀ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਕੀ ਕਹਿਣਾ ਹੈ ਮਰੀਜ਼ਾਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਇੱਕ ਮਿੰਟ ਰੋਲ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਬਦਰਾਮ।
ਅ, ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਤੁਸੀਂ ਸਰਕਾਰੀ ਹਸਪਤਾਲ ਚੈੱਕਅਪ ਕਰਾਉਣ ਆਏ ਹੋ ਪਰ ਇੱਥੇ ਕੋਈ ਡਾਕਟਰ ਮੌਜੂਦ ਨਹੀਂ ਕਿਉਂਕਿ ਹੜਤਾਲ ਚੱਲ ਰਹੀ ਹੈ।
ਹੜਤਾਲ ਚੱਲ ਰਹੀ ਹੈ ਜੀ, ਕੱਲ੍ਹ ਦੀ ਹੜਤਾਲ ਚੱਲਦੀ ਹੈ।
ਹੂੰ। ਠੀਕ ਹੈ।
ਅੱਜ ਆਉਣ ਦੀ ਮਿਆਦ ਤੀ ਹੋਣਾ ਗਿਆਰਾਂ ਵਜੇ, ਆਇਆ ਨਹੀਂ ਕੋਈ।
ਹੂੰ, ਕਿੰਨੀ ਕੁ ਖੱਜਲ ਖੁਆਰੀ ਹੋ ਰਹੀ ਹੈ?
ਖੱਜਲ ਖੁਆਰੀ ਤਾਂ ਹੁਣ ਹੈਗੀ ਆ, ਜਦ ਤਰੀਕ ਦਿੱਤੀ ਹੋਈ ਪੰਦਰਾਂ ਦਿਨ ਦੇ ਫਿਰਦੇ ਆ।
ਅੱਛਾ, ਠੀਕ ਹੈ। ਕੀ ਪਰ ਸਮੱਸਿਆ ਕੀ ਸੀ ਤੁਹਾਨੂੰ?
ਹਿਰਨੀਆਂ ਨੇ, ਰਿਪੋਰਟਾਂ ਦੇ ਵਿੱਚ ਹਿਰਨੀ ਆਈ ਆ ਵੀ ਹਿਰਨੀਆਂ ਨੇ ਨਾੜ ਖੁੱਲਦੀ ਆ ਕੋਈ ਆਹ ਉਰੇ।
ਅੱਛਾ, ਠੀਕ ਹੈ। ਸੋ ਲੱਗਦਾ ਵੀ ਕਾਫੀ ਜਿਹੜਾ ਮਰੀਜ਼ਾਂ ਨੂੰ ਖਾਮਿਆਜਾ ਭੁਗਤਣਾ ਪੈ ਰਿਹਾ ਹੈ ਹੜਤਾਲ ਕਰਕੇ।
ਹੂੰ ਹੂੰ ਹਾਂ, ਜੋ ਖੱਜਲ ਖੁਆਰੀ ਆ, ਹੋਰ ਕੀ ਹੈ।
ਹੂੰ।
ਕੱਲ੍ਹ ਆਇਆ, ਕੱਲ੍ਹ ਅੱਜ ਦੀ ਤਰੀਕ ਦਿੱਤੀ ਹੋਈ ਸੀ ਆਪਰੇਸ਼ਨ ਕਰਨ ਦੀ।
ਠੀਕ।
ਕੱਲ੍ਹ ਕਹਿੰਦਾ ਡਾਕਟਰ, ਕਹਿੰਦਾ ਵੀ ਸਵੇਰੇ ਆ ਜੀ, ਦੇਖ ਲਾਂਗੇ, ਫਿਰ ਗਾਹਾਂ ਰਿਪੋਰਟ ਤਰੀਕ ਦੇ ਦੂੰਗਾ ਮੈਂ, ਕਰ ਦਾਂਗੇ ਆਪਰੇਸ਼ਨ।
ਹੂੰ।
ਅੱਜ ਆਏ ਹੀ ਨਹੀਂ ਹੈਗੇ, ਹੁਣ ਤੱਕ ਮੁੜ ਜਾਂਦੇ ਹੁਣ ਫਿਰ,
ਠੀਕ।
ਹੋਰ ਕੀ ਹੈ।
ਅ, ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਵੀਰੇ।
ਠੀਕ ਹੈ। ਅੱਜ ਸਰਕਾਰੀ ਹਸਪਤਾਲ ਤੁਸੀਂ ਆਏ ਹੋ, ਕੀ ਚੈੱਕਅਪ ਕਰਾਉਣਾ ਹੈ ਤੁਸੀਂ?
ਵੀਰੇ, ਲੱਤ ਦੇ ਵਿੱਚ ਗਾਠਾ, ਕੱਲ੍ਹ ਡਾਕਟਰ ਨੇ ਕਿਹਾ ਸੀ ਵੀ ਐਲਟਰਾਸਾਊਂਡ ਕਰਾ ਕੇ ਲੈ ਕੇ ਆਓ। ਐਲਟਰਾਸਾਊਂਡ ਵੀਰੇ ਕਰਾ ਲਿਆਂਦੀ, ਅੱਜ ਡਾਕਟਰ ਸਾਨੂੰ ਫੇਰ ਨਹੀਂ ਮਿਲਿਆ।
ਅੱਜ ਤੁਹਾਨੂੰ ਪਤਾ ਅੱਜ ਪੂਰਨ ਤੌਰ ਤੇ ਸਾਰੀ ਓਪੀਡੀ ਬੰਦ ਨੇ ਡਾਕਟਰਾਂ ਦੀਆਂ, ਕੋਈ ਚੈੱਕਅਪ ਨਹੀਂ ਹੋ ਕੀਤਾ ਜਾਵੇਗਾ ਡਾਕਟਰਾਂ ਵੱਲੋਂ ਕਿਉਂਕਿ ਹੜਤਾਲ ਚੱਲ ਰਹੀ ਹੈ ਹੱਕੀ ਮੰਗਾਂ ਨੂੰ ਲੈ ਕੇ ਉਹਨਾਂ ਦੀਆਂ।
ਠੀਕ ਆ ਵੀਰੇ।
ਪਤਾ ਸੀ ਤੁਹਾਨੂੰ ਇਸ ਗੱਲ ਦਾ?
ਨਹੀਂ ਵੀਰੇ, ਪਤਾ ਨਹੀਂ ਜੀ।
ਠੀਕ ਹੈ।
ਵੀਰੇ, ਕੱਲ੍ਹ ਵੀ ਕਹਿੰਦੇ ਤੇ ਹੜਤਾਲ ਤਾਂ, ਫਿਰ ਕੱਲ੍ਹ ਵੀ ਡਾਕਟਰ ਗਿਆਰਾਂ ਵਜੇ ਆ ਗਿਆ ਸੀਗਾ।
ਹੂੰ। ਪਰ ਅੱਜ ਪੂਰਨ ਤੌਰ ਤੇ ਨਾ, ਅੱਜ ਪੂਰੀ ਪੂਰੀ ਤਰ੍ਹਾਂ ਬੰਦ ਹੈ।
ਠੀਕ ਆ ਵੀਰੇ।
ਸੋ ਕਿਸ ਤਰ੍ਹਾਂ ਦੇਖਦੇ ਹੋ ਵੀ ਖੱਜਲ ਖੁਆਰੀ ਹੁੰਦੀ ਹੈ ਮਰੀਜ਼ਾਂ ਨੂੰ?
ਹੋਰ ਵੀਰੇ, ਹੁਣ ਮੈਨੂੰ ਤਾਂ ਵੀਰੇ ਮੈਂ ਫੈਕਟਰੀ 'ਚ ਲੱਗੀ ਹੋਈ I L ਅੱਠ, ਮੈਨੂੰ ਅੱਠ ਦਿਨਾਂ ਦੀਆਂ ਛੁੱਟੀਆਂ ਨੇ। ਮੈਨੂੰ ਐਂ ਤੀ ਵੀ ਚੱਲ ਆਪਰੇਸ਼ਨ ਕਰਾ ਕੇ ਪਰਾਂ ਕਰਾਂ।
ਹੂੰ।
ਹੋਰ ਵੀਰੇ, ਹੁਣ ਬਦੀਨ ਹੋ ਰਹੇ ਆਂਗੇ। ਕੱਲ੍ਹ ਵੀ ਤਿੰਨ ਵਜੇ ਘਰੇ ਵੜਿਆ ਜਾ ਕੇ।
ਠੀਕ ਹੈ।
ਠੀਕ ਹੈ।
ਵੀਰਵਾਲ ਸਿੰਘ ਜੀ।
ਅ, ਠੀਕ ਹੈ, ਕੀ ਚੈੱਕਅਪ ਕਰਾਉਣ ਆਏ ਹੋ ਤੁਸੀਂ ਸਰਕਾਰੀ ਹਸਪਤਾਲ 'ਚ ਅੱਜ?
ਐਸੀ ਬ੍ਰਦਰ ਨੂੰ ਲੈ ਕੇ ਆਏ ਸੀਗੇ ਜੀ।
ਠੀਕ ਹੈ, ਤੁਹਾਨੂੰ ਪਤਾ ਅੱਜ ਜਿੰਨੇ ਵੀ ਸਰਕਾਰੀ ਡਾਕਟਰਾਂ ਦੀ ਅੱਜ ਹੜਤਾਲ ਚੱਲ ਰਹੀ ਹੈ ਅੱਜ, ਤੁਹਾਨੂੰ ਪਤਾ ਸੀ ਇਸ ਗੱਲ ਦਾ?
ਹਾਂਜੀ। ਨਾ ਜੀ।
ਠੀਕ ਹੈ, ਸੋ ਕਿਸ ਤਰ੍ਹਾਂ ਦੇਖਦੇ ਹੋ, ਖੱਜਲ ਖੁਆਰੀ ਹੋ ਰਹੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਜੀ।
ਠੀਕ ਹੈ। ਹੂੰ।
ਹੂੰ।
ਤੇ ਕਿਵੇਂ ਦੇਖਦੇ ਹੋ, ਹੋਰ ਵੀ ਮਰੀਜ਼ ਬਾਹਰ ਬੈਠੇ ਨੇ?
ਅਤੇ ਉਰੇ ਕੋਈ ਹੋਰ ਵੀ ਮਰੀਜ਼ ਬਾਹਰ ਬੈਠੇ ਨੇ, ਸਾਰੇ ਦਿੱਕਤ 'ਚ ਨੇ ਜੀ।
ਹੂੰ, ਬਜ਼ੁਰਗ।
ਬਜ਼ੁਰਗ ਨੇ ਜੀ, ਅਤੇ ਬਸ ਐਂਈ ਦੇਖੀ ਜਾਂਦੇ ਨੇ ਜੇ ਕਿਤੇ ਜਾਂਦੇ ਅੱਜ ਡਾਕਟਰ ਹੈ ਨਹੀਂ, ਡਾਕਟਰ ਹੈ ਨਹੀਂ, ਐਂਈ ਲਈ ਬੈਠੇ ਨੇ ਸਾਰੇ ਬਸ, ਕੋਈ ਨਹੀਂ ਸੁਣਵਾਈ ਕਰ ਰਿਹਾ ਹੁਣ।
ਹੂੰ। ਤੁਸੀਂ ਫਿਰ ਕਿਵੇਂ ਦੇਖਦੇ ਹੋ, ਜਿਨ ਜਿਨ੍ਹਾਂ ਦੇ ਘਰੇ ਐਮਰਜੈਂਸੀ ਵਾਲੇ ਹਾਲਾਤ ਹੋ ਜਾਣ ਤਾਂ ਜੇ ਡਾਕਟਰ ਨਾ ਹੋਵੇ ਤਾਂ ਕੀ ਬਣੂਗਾ ਤੁਹਾਡੇ ਹਿਸਾਬ ਨਾਲ?
ਬਹੁਤ ਬੁਰਾ ਹਾਲ ਹੈ ਜੀ, ਬਸ ਬਣਨਾ ਕਿ ਬਸ ਬੈਠੇ ਹਾਂ ਉਰੇ ਅੱਜ, ਕਹਿੰਦੇ ਕੋਈ ਡਾਕਟਰ ਹੈ ਨਹੀਂ, ਮੁੜ ਜਾਂਦੇ ਹਾਂ।
ਹੂੰ।
ਓਕੇ ਜੀ।